ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਦਾ ਗੁਰਪ੍ਰੀਤ ਸਿੰਘ ਪੁਲਿਸ ਸਾਹਿਬ ਉਹਨਾਂ ਦੇ دہشت ਨਿਪੇਸ਼ੇ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਦੇ ਸਿਵਲਾਈਂ थाना ਉਹਨਾਂ ਦੇ ਮੁਖੀ ਇਸ ਦਾ ਗੁਰਪ੍ਰੀਤ ਸਿੰਘ ਤੇ ACP ਨਾਰਥ ਸਮਨਿੰਦਰ ਸਿੰਘ ਉਹਨਾਂ ਨੇ ਛੇਸ ਮੈਚਰ ਫੜੇ ਹੈ ਤਿੰਨ ਵੱਖਰੇ ਵੱਖਰੇ ਕੇਸਾਂ ਦੇ ਵਿੱਚ ਤੇ ਉਹਨਾਂ ਤੋਂ 10 ਟੂ ਵੀਲਰਸ ਦੀ ਰਿਕਵਰੀ ਕੀਤੀ ਹੈ ਦੋ ਮੋਟਰਸਾਈਕਲ ਇੱਕ ਐਕਟਿਵਾ ਸਕੂਟਰ ਦੀ ਤੇ 6 ਮੋਬਾਈਲ ਫੋਨ ਵੀ ਉਹਨਾਂ ਨੂੰ ਫੜਿਆ ਜਿਹੜੇ ਵੱਖਰੇ ਵੱਖਰੇ ਕੇਸਾਂ 'ਚ 6 ਸਨੇਚਰਸ ਫੜੇ ਉਹਨਾਂ ਦਾ ਨਾਮ ਹੈ ਹਰਵਿੰਦਰ ਸਿੰਘ ਲਾਇਸ ਬੋਬੀ ਰਕੇਸ਼ ਕੁਮਾਰ ਲਾਇਸ ਬਬੂ ਹਰਜੀਤ ਸਿੰਘ ਜੀਤਾ ਨਿਤਿਨ son of ਲਖਮਿੰਦਰ ਸਿੰਘ ਤੇ ਵਿਸ਼ਾਲ son of ਤਰਸੀਮ ਸਿੰਘ ਤੇ ਸ਼ਿਵਮ ਕੁਮਾਰ ਲਾਇਸ ਸ਼ਿਵਮ ਇਹ ਸਾਰੇ ਹੀ ਛੋਟੀ ਉਮਰ ਦੇ ਹੈਗੇ ਆ 22 ਸਾਲ ਦੇ ਮੁੰਡੇ ਨੇ ਤੇ ਵੱਖਰੇ ਵੱਖਰੇ ਏਰੀਆ 'ਚ ਸਨੇਚਿੰਗ ਕਰਦੇ ਆ ਸ਼ਹਿਰ ਦੇ ਤੇ ਇਹਨਾਂ ਤੋਂ ਅਸੀਂ ਹੋਰ ਵੀ ਪੁੱਛਗਿੱਛ ਕਰ ਰਹੇ ਆ ਤੇ ਜਿਵੇਂ ਪੁੱਛਗਿੱਛ ਵਿੱਚ ਹੋਰ ਇਹਨਾਂ ਦੀ ਸਨੇਚਿੰਗਸ ਜੇ ਜਦੋਂ ਉਹਨਾਂ ਪਰਨਗੇ ਜਾਂ ਸਾਨੂੰ ਪਤਾ ਚੱਲੂਗਾ ਅਸੀਂ ਉਹ ਵੀ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਦੱਸਾਂਗੇ ਤੇ ਜਿਹੜੇ ਇਹ ਸਨੇਚਰਸ ਨੇ ਸਵੈ ਨਿਤਿੰਦ ਦੇ ਸਾਰੇ ਅ ਨਸ਼ਾ ਦਾ ਸੇਵਨ ਕਰਦੇ ਆ ਹੋਰ ਵੀ ਇਹਨਾਂ ਅਸੀਂ ਸੀਸੀਟੀਵੀ ਫੁਟੇਜਸ ਵਗਰਾ ਵੀ ਹੋਰ ਖੰਗਾਲ ਰਹੇ ਆ ਤੇ ਉਹਨਾਂ ਤੋਂ ਸਨੇਚਿੰਗਸ ਦਾ ਵੀ ਪਤਾ ਚੱਲੂਗਾ ਤੇ ਬੇਸਿਕਲੀ ਇਹ ਜਿਹੜੀ ਸਨਾਚਿੰਗ ਕਰਦੇ ਆ ਜੀ ਆਪਣਾ ਰਾਣੀ ਕਾ ਬਾਗ ਤੇ ਆਪਣਾ ਕੰਪਨੀ ਬਾਗ ਦੇ ਲਾਗੇ ਤਾਂਗੇ ਤੇ ਤੀਸਰਾ ਆਪਣਾ ਹੈਗਾ ਆ ਸ਼ਾਸਤਰੀ ਨਗਰ ਵਗੜਾ ਇੱਥੇ ਇਹਨਾਂ ਨੇ ਜ਼ਿਆਦਾ ਸਨਾਚਿੰਗ ਸਨਾਚਿੰਗ ਵਗੜਾ ਕੀਤੀਆਂ ਤੇ ਰஞ்சிਤ ਦੇ ਵੀ ਵਗੜਾ ਵੀ ਅਸੀਂ ਦੇਖਦੇ ਆ ਜਿਹੜੀ ਇਹਨਾਂ ਨੇ ਕੀਤੀ ਉਹ ਵੀ ਅਸੀਂ ਕਰ ਰਹੇ ਆ ਤੇ ਇਹ ਬੇਸਿਕਲੀ ਨੌਕਰੀਆਂ ਕਰਦੇ ਆ ਜਿਵੇਂ ਕਿ ਹਰਵਿੰਦਰ ਸਿੰਘ ਐ ਸੈਕਿਉਰਿਟੀ ਗਾਰਡ ਦਾ ਕੰਮ ਕਰਦਾ ਹੈ ਤੇ ਜਿਹੜਾ ਰਕੇਸ਼ ਕੁਮਾਰ ਹੈ ਉਹ ਪੰਨੂ ਇੰਟਰਨੈਸ਼ਨਲ ਦੇ ਅ ਰਿਸੈਪਸ਼ਨਿਸਟ ਦਾ ਕੰਮ ਕਰਦਾ ਹੈ ਜੀ ਤੇ ਜਿਹੜਾ ਹਰਜੀਤ ਸਿੰਘ ਹੈ ਉਹ ਆਪਣਾ ਡਰਾਈਵਰ ਹੈਗਾ ਜੀ ਹਾਇਤ ਹੋਟਲ ਦੇ ਵਿੱਚ ਤੇ ਨਿਤਿਨ ਹਾਲੇ ਪੜ ਰਿਹਾ ਜੀ 12ਵੀਂ ਕਲਾਸ ਦੇ ਵਿੱਚ ਤੇ ਜਿਹੜਾ ਵਿਸ਼ਾਲ ਹੈ ਉਹ ਇੱਕ ਸਲੂਨ ਦੇ ਵਿੱਚ ਹੈ ਤਰਨ ਤਰਨ ਤੇ ਜਿਹੜਾ ਸ਼ਿਵਮ ਹੈ ਉਹ ਵੀ ਆਪਣਾ ਇੱਕ گارਮੈਂਟ ਸ਼ਾਪ ਵਿੱਚ ਕੰਮ ਕਰਦਾ ਹੈ ਤੇ ਜਿਹੜਾ ਹੈਗਾ ਵਿਸ਼ਾਲ ਹੈ ਉਹਦੇ ਤੇ ਪਹਿਲਾਂ ਵੀ ਇੱਕ ਤਰਨ ਤਰਨ ਨੇ ਕੇਸ ਰਜਿਸਟਰਡ ਹੈਗਾ ਤੇ ਜਿਹੜੇ ਹੈਗੇ ਆ ਆਪਣਾ ਸੰਜੀਵ ਰਕੇਸ਼ ਕੁਮਾਰ ਹੈਗਾ ਉੱਤੇ ਵੀ ਦੋ ਕੇਸ ਪਹਿਲਾਂ ਹੀ ਸਨੈਚਿੰਗ ਵਗਰਾ ਤੇ ਰਜਿਸਟਰਡ ਹੈਗੇ ਆ ਤੇ ਉਸ ਤੋਂ ਇਲਾਵਾ ਜਿਹੜੇ ਹੈਗੇ ਆ ਹਰਜੀਤ ਸਿੰਘ ਤੇ ਨਿਤਿਨ ਇਹਨਾਂ ਤੇ ਵੀ ਬਕਰੇ ਬਕਰੇ ਥਾਣੇ ਸਨੈਚਿੰਗ ਦੇ ਕੇਸਸ ਆਲਰੇਡੀ ਰਜਿਸਟਰਡ ਹੈਗੇ ਆ ਸੋ ਹੈਬਿਚੁਅਲ ਅਫੈਂਡਰਸ ਹੈਗੇ ਆ ਅਸੀਂ ਇਹਨਾਂ ਨੂੰ ਪੇਸ਼ ਕਰਕੇ ਹਲੇ ਰਿਮਾਂਡ ਲੈ ਰਹੇ ਆ ਤੇ ਜੋ ਵੀ ਆਪਣਾ ਨਿਕਲੇਗਾ ਸੀ ਕਾਉਨੋ ਟਾਈਮ ਟੂ ਟਾਈਮ ਦੱਸ ਦੇਣਾ